ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਕਰ ਰਹੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਰਸ਼ਮੀਨ ਲਿਆਇਆ ਪੀਜ਼ਾ ਤੇ ਪੀਜ਼ਾ ਖਾਈ ਜਾਂਦਾ ਰਸ਼ਮੀਨ। ਰਸ਼ਮੀਨ ਖਾਈ ਜਾਂਦਾ ਪੀਜ਼ਾ।
ਮੰਮਾ, ਤੁਹਾਨੂੰ ਪਤਾ ਮੈਨੂੰ ਛੁੱਟੀਆਂ ਹੋ ਗਈਆਂ
ਹਮ
ਪੰਤਾਲੀ ਦਿਨਾਂ ਦੀਆਂ।
ਹੁਣ ਤਾਂ ਮੌਜਾਂ ਫਿਰ।
ਲਾਈਕ ਐਂਡ ਸਬਸਕ੍ਰਾਈਬ ਕਰੋ।
ਤੇ ਪੀਜ਼ਾ ਖਾ ਲਾ।
ਖਾ ਲਓ ਤੁਸੀਂ ਵੀ।
ਖਾ ਲਾ। ਹੋਰ ਪਾਉਣੀ ਹੈ ਇਹਦੇ ਤੇ ਸੌਸ? ਬਾਹਲੀ ਹੈ ਹਨਾ ਅੱਗੇ। ਆ ਮਿਰਚ ਜੀ ਪਾਈ ਨਹੀਂ ਆਪਾਂ।
ਪਾ ਲਈ ਸੀ ਨਾ।
ਨਹੀਂ ਪਾਈ।
ਹੋਰ ਪਾਇਓ ਫਿਰ। ਹੁਣ ਮਿਲਦੇ ਆ ਤੁਹਾਨੂੰ ਪੀਜ਼ਾ ਖਾ ਕੇ। ਹਾਂ, ਪੀਜ਼ਾ ਖਾਈ ਜਾਂਦੇ ਆ।
ਖਾ ਲਾ। ਵਰਕ ਹੈ ਜਿਹੜਾ ਤੈਨੂੰ ਦਿੱਤਾ ਉਹ ਸਾਰਾ ਕਰ ਲਾ ਚੰਗਾ ਹੁਣ। ਥੋੜੀ ਜਿਹੀ ਮੰਗਾ। ਆਪਾਂ ਚੱਲਦੇ ਹਾਂ ਰਸੋਈ ਚ, ਦੇਖਦੇ ਹਾਂ ਰਸੋਈ ਦਾ ਕੰਮ। ਰਸੋਈ 'ਚ ਆਪਣਾ ਹਜੇ ਕੰਮ ਪਿਆ, ਭਾਂਡੇ ਪਏ ਆ ਧੋਣ ਵਾਲੇ। ਬਲੌਗ ਆਪਾਂ ਅੱਜ ਸ਼ਾਮ ਨੂੰ ਸਟਾਰਟ ਕੀਤਾ ਹੈਗਾ ਤੇ ਸਾਰਾ ਕੰਮ ਪਿਆ ਹਜੇ। ਆਪਾਂ ਸਬਜ਼ੀ ਬਣਾਉਣੀ ਹੈ ਅੱਜ ਤੋਰੀਆਂ ਦੀ। ਤੋਰੀਆਂ ਲਈਆਂ ਹੋਈਆਂ, ਤੋਰੀਆਂ ਦੀ ਆਪਾਂ ਸਬਜ਼ੀ ਬਣਾਵਾਂਗੇ। ਝਾੜੂ ਪੋਚਾ ਸਵੇਰੇ ਹੀ ਕਰ ਲਿਆ ਸੀ, ਕੱਪੜੇ ਵੀ ਧੋਤੇ ਸੀ। ਰਸ਼ਮੀਨ ਤੁਸੀਂ ਦੇਖਿਆ ਹੀ ਹੈ, ਪੀਜ਼ਾ ਖਾਈ ਜਾਂਦੇ ਆ। ਕੱਪੜੇ ਹਜੇ ਤਹਿ ਲਾਉਣ ਵਾਲੇ ਪਏ ਆ ਆਪਣੇ, ਪ੍ਰੈਸ ਕੱਲ੍ਹ ਨੂੰ ਕਰਾਂਗੇ। ਕੱਪੜੇ ਜ਼ਿਆਦਾ ਧੋਤੇ ਆ। ਕੋਲਡ ਡਰਿੰਕ ਵੀ ਲਿਆਏ ਨਾਲ, ਪਾ ਕੇ ਦੇਵਾਂ ਗਲਾਸ 'ਚ?
ਠਹਿਰ ਕੇ।
ਠਹਿਰ ਕੇ ਨਾਲ ਨਾਲ ਪੀ ਲੈ। ਲਿਆਇਆ। ਪੂਰਾ ਖਾ ਲੇਗਾ? ਹੂੰ
ਕੀ ਪਤਾ।
ਪਹਿਲਾਂ ਤਾਂ ਛੱਡਦਾ ਹੁੰਦਾ ਹੈਗਾ, ਜਾਂ ਤਾਂ ਪੂਰਾ ਖਾਈ।
ਰੱਖ ਕੇ ਆਇਆ ਫਰਿੱਜ ਦੇ।
ਮੈਂ ਪੀ ਲਾਂ? ਅਸੀਂ ਤਾਂ ਚਾਹ ਪੀ ਕੇ ਹਟੇ ਆਂ। ਪਹਿਲਾਂ ਬੇਟੇ ਹੁਣ ਜਿਹੜਾ ਤੈਨੂੰ ਵਰਕ ਦਿੱਤਾ ਨਾ ਉਹ ਸਾਰਾ ਕਰਦੇ ਇਕੱਠੇ ਹੀ, ਫਿਰ ਛੁੱਟੀਆਂ ਚ ਮੌਜ ਹੈ, ਟੈਨਸ਼ਨ ਨਹੀਂ ਹੋਣੀ। ਵਧੀਆ ਖੇਡੀ ਇੰਨੀਆਂ ਛੁੱਟੀਆਂ, ਇੱਕ ਦਿਨ ਚ ਕਰਦੇ ਸਾਰਾ। ਕਿੰਨਾ ਕੁ ਤਾਂ ਹੈ, ਥੋੜਾ ਜਿਹਾ ਨੋਟ ਸ਼ੀਟ ਹੀ ਉਹ ਦਿੱਤੀ ਹੈ ਹਨਾ।
ਬਸ ਕੱਲ ਆਪਾਂ ਪੜ੍ਹੇ ਕਮੈਂਟ ਤੇ ਤੁਸੀਂ ਸੁਣਦੇ ਹੁੰਦੇ ਆ ਤੁਹਾਡੇ ਜਿਨ੍ਹਾਂ ਦੇ ਨਾਮ ਬੋਲੇ ਆ।
ਮੰਮਾ, ਤੁਹਾਨੂੰ ਪਤਾ ਤੁਸੀਂ ਉਹ ਦੇਖਿਆ, ਉਹ ਚਿੜੀਆਂ ਦੇ ਘਰ ਦੇ ਵਿੱਚ ਚਿੜੀਆਂ ਹੀ ਨਹੀਂ ਵੇਖ ਕੇ ਆਈ।
ਉੱਡ ਗਈਆਂ ਬੇਟੇ ਉਹ, ਬੱਚੇ ਵਾਹਵਾ ਹੋ ਗਏ ਸੀਗੇ, ਹੁਣ ਉੱਡ ਗਏ ਉਹ। ਉਹ ਵਾਹਵਾ ਹੋ ਗਏ ਸੀਗੇ ਬੱਚੇ, ਹੁਣ ਵੱਡੇ ਉਹ ਉੱਡ ਗਏ। ਉਹੀ ਗੱਲ, ਹੁਣ ਰਸ਼ਮੀਨ ਤੋਂ ਪੂਰਾ ਪੀਜ਼ਾ ਨਹੀਂ ਖਾਧਾ ਜਾਂਦਾ, ਰੱਜ ਗਿਆ ਹੁਣ। ਖਾ ਕੇ ਦਿਖਾ ਦੇ ਅੱਜ ਸਾਰਾ ਪੂਰਾ ਪੀਜ਼ਾ।
ਖਾ ਗਿਆ।
ਹਮ। ਪੂਰਾ ਖਾ ਕੇ ਦਿਖਾ ਦੇ। ਹੁਣ ਖਾਧਾ ਨਹੀਂ ਜਾਂਦਾ, ਬਹਾਨੇ ਲੈਂਦਾ, ਮੰਮਾ ਤੁਸੀਂ ਲੈ ਲਓ, ਤੁਸੀਂ ਖਾ ਲਓ, ਮੈਂ ਤਾਂ ਨਹੀਂ ਖਾਣਾ ਗਾ, ਤੂੰ ਖਾ। ਬਸ ਛੱਡਤਾ। ਹੂੰ, ਬਹੁਤ ਧੱਕਾ ਕਰਿਆ ਪਰ ਖਾਧਾ ਨਹੀਂ ਗਿਆ। ਸਾਰਾ ਕੁਛ ਮਾਰਿਆ ਵਿੱਚ ਹੈ। ਹੁਣ ਛੱਡਤਾ। ਮੰਮੀ ਕੱਟ ਰਹੀ ਹੈ ਤੋਰੀਆਂ, ਤੋਰੀਆਂ ਦੀ ਬਣਾਉਣੀ ਹੈ ਸਬਜ਼ੀ। ਉਹ ਵਿੱਚ ਪਰਾਂ ਗਈਆਂ ਦੋ ਤਾਂ।
ਨਹੀਂ
ਦੂਜਾ ਲੈ ਲਾ ਨਾ ਕਾਚੂ ਜਿਹਾ ਛਿੱਲਣ ਵਾਲਾ।
ਸਬਜ਼ੀ ਬਣਾਵਾਂਗੇ। ਆਹ ਵਧੀਆ। ਮੈਂ ਛਿੱਲ ਕੇ ਤੋਂ ਬਾਅਦ ਚੀਰ ਲਾਂਗੇ। ਸਬਜ਼ੀ ਬਣ ਜੂਗੀ।
ਸਬਜ਼ੀ ਬਣਾਉਣੀ ਹੈ ਅਸੀਂ ਤੋਰੀਆਂ ਦੀ। ਸਵੇਰੇ ਬਣਾਏ ਸੀ ਸੁੱਕੇ ਪਿਆਜ਼। ਉਹ ਕੀ ਕੁਛ ਰੱਖੀ ਬੈਠਾ ਰਸ਼ਮੀਨ।
ਖਾ ਲਿਆ ਪੀਜ਼ਾ?
ਛੱਡਤਾ ਅੱਧਾ, ਪੂਰਾ ਖਾਧਾ ਨਹੀਂ ਜਾਂਦਾ ਹੁਣ।
ਗਏ ਆ ਖੇਤ ਇੰਨੀ ਧੁੱਪ ਚ। ਬਿੰਦ ਕੁ ਰੈਸਟ ਕਰ ਲਈਏ ਘਰੇ ਗੁਰਪਾਲ ਹੋਣੀ।
ਬੱਦਲ ਜੇ ਹੋ ਗਏ ਬਾਹਰ ਤਾਂ, ਬੱਦਲ ਹੋ ਗਏ।
ਬਾਹਲੀ ਧੁੱਪ ਸੀਗੀ। ਹੋਰ ਬਹੁਤ ਹੀ ਜ਼ਿਆਦਾ ਗਰਮੀ ਹੈ।
ਫੋਨ 'ਚ ਤਾਂ ਦੱਸੀ ਜਾਂਦੇ ਆ ਅਗਲੇ ਚੌਵੀ ਘੰਟਿਆਂ 'ਚ ਮੀਂਹ ਹਨੇਰੀ।
ਮੈਂ ਕਿਹਾ ਦਿਨੇ ਦਿਨੇ ਰੈਸਟ ਕਰ ਲਿਆ ਕਰੋ, ਬਾਹਲੀ ਗਰਮੀ ਪੈਂਦੀ ਹੈ।
ਅਗਲੇ ਚੌਵੀ ਘੰਟਿਆਂ 'ਚ ਤਾਂ ਮੌਸਮ ਖਰਾਬ ਦੱਸੀ ਜਾਂਦੇ ਹੈਗੇ।
ਰਸਮੀਨ ਨੂੰ ਛੁੱਟੀਆਂ ਹੋ ਗਈਆਂ ਘਰੇ ਹੁਣ। ਆਇਆ ਕਰੋ, ਕਦੇ ਕੁਛ ਲਿਆ ਦਿਓ, ਕਦੇ ਪੀਜ਼ਾ ਲਿਆ ਦਿਓ, ਕਦੇ।
ਪੀਜ਼ਾ ਤਾਂ ਬਸ ਅੱਜ ਹੁਣ ਜਿੱਦੇ ਸਕੂਲ ਲੱਗੂਗਾ ਉਦੋਂ ਦਾ ਕਿਹਾ ਹੈਗਾ, ਰੋਜ਼ ਪੀਜ਼ਾ ਨਹੀਂ ਖਾਣਾ।
ਹਾਂ, ਦੁਕਾਨਾਂ ਤੇ ਹੀ ਰਹੂਗਾ ਉਹ ਤਾਂ, ਰੋਕੋ ਇਸ ਦੁਕਾਨਾਂ ਤੇ, ਰੋਟੀ ਬਹੁਤ ਘੱਟ ਖਾਂਦਾ। ਪੀਜ਼ਾ ਤਾਂ ਦੁਕਾਨ ਵਾਲੇ ਵੀ ਰੋਕਦੇ ਆ।
ਹਮ।
ਆਦੇ ਨਾ ਖਵਾਓ।
ਕਿੱਧਰ ਗਿਆ ਰਸ਼ਮੀਨ? ਇੱਧਰ ਲੁੱਕ ਕੇ ਪੀ ਗਿਆ। ਹੁਣ ਪੀ ਜਾਂਦਾ ਕੋਲਡ ਡਰਿੰਕ। ਗਲਾਸ 'ਚ ਪਾ ਲੈਂਦਾ ਬੇਟੇ, ਗਲਾਸ 'ਚ ਪਾ ਕੇ ਪੀ। ਗਰਮੀ ਬਾਹਰ ਬਹੁਤ ਜ਼ਿਆਦਾ ਹੋਈ ਪਈ ਹੈ। ਬਾਹਰ ਹੈਗੀ ਹੈ ਜੀ ਧੁੱਪ, ਬੱਦਲ ਵੀ ਹੋ ਗਏ, ਬੱਦਲ ਬਹੁਤ ਹੋਏ ਪਏ ਹੈ। ਹਾਂ, ਸਾਡੇ ਦੇਖ ਲਓ ਚੂਚੇ ਪਾਣੀ 'ਚ ਨਹਾਈ ਜਾਂਦੇ ਐ। ਛੋਟਾ ਜਿਹਾ ਭਰਤਾ ਇਹਨਾਂ ਨੂੰ ਕੁੰਡਾ ਪਾਣੀ ਦਾ। ਕੰਮ ਆਪਣਾ ਪਿਆ ਹਜੇ ਕਰਨ ਵਾਲਾ, ਕਰਾਂਗੇ ਠਹਿਰ ਕੇ, ਭਾਂਡੇ ਧੋਵਾਂਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ ਅੱਜ ਦਾ ਬਲੌਗ ਇੰਨਾ ਹੀ, ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ ਹਾਜ਼ਰ ਹੋਵਾਂਗੇ। ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਾਏ।
ਕੱਲ੍ਹ ਨੂੰ ਮਿਲਾਂਗੇ, ਹੁਣ ਤਾਂ ਛੁੱਟੀਆਂ ਰਸ਼ਮੀਨ ਨੂੰ।